ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਆਪਰੇਸ਼ਨ ਸੰਦੂਰ ਨੂੰ ਲੈ ਕੇ। ਇੱਕ ਦੋ ਦਿਨ ਤੋਂ ਲਗਾਤਾਰ ਜਿਹੜੀ ਚਰਚਾ ਉਹ ਛਿੜੀ ਹੋਈ ਹੈ, ਜਿਸ ਤੋਂ ਬਾਅਦ ਭਾਰਤ ਦੇ ਫੌਜ ਅਧਿਕਾਰੀ ਵੱਲੋਂ ਜਿਹੜਾ ਸ਼੍ਰੀ ਦਰਬਾਰ ਸਾਹਿਬ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ, ਤਾਂ ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਿਹੜੇ ਨੇ ਉਹ ਜਾਣੀ ਕਿ ਸਾਬਕਾ ਤੇ ਮੌਜੂਦਾ ਜਥੇਦਾਰਾਂ ਵੱਲੋਂ ਜਿਹੜੀ ਆਪਣੀ ਜਿਹੜੀ ਹੈ ਪ੍ਰਤੀਕਿਰਿਆ ਉਹ ਦਿੱਤੀ ਗਈ ਹੈ। ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਤੀ ਕੀ ਕੁਝ ਕਿਹਾ, ਜੋ ਫੌਜ ਦੇ ਅਧਿਕਾਰੀ ਨੇ ਬਿਆਨ ਦਿੱਤਾ ਉਸ ਬਾਰੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਜੋ ਫੌਜ ਦੇ ਅਧਿਕਾਰੀ ਨੇ ਕਿਹਾ ਕਿ ਅਸੀਂ ਪਰਮਿਸ਼ਨ ਜਿਹੜੀ ਹੈ ਹੈੱਡ ਗ੍ਰੰਥੀ ਤੋਂ ਲਈ ਹੈ, ਕਿ ਵਾਕਈ ਉਹ ਪਰਮਿਸ਼ਨ ਲਈ ਗਈ ਸੀ, ਉਹਦੇ ਪਿੱਛੇ ਸੱਚ ਕੀ ਹੈ, ਇਹ ਸਾਰੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ Bolda Punjab ਦੇ ਵਿੱਚ ਸੰਖੇਪ ਰੂਪ ਦੇ ਵਿੱਚ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਦੋ ਕੁ ਦਿਨ ਹੋ ਗਏ ਆਪਾਂ ਦੇਖ ਰਹੇ ਹਾਂ ਵੀ ਲਗਾਤਾਰ ਜਿਹੜੀ ਚਰਚਾ ਹੈ ਛਿੜੀ ਹੋਈ ਹੈ। ਬੇਸ਼ੱਕ ਪਿੱਛੇ ਜੇ ਆਪਾਂ ਝਾਤ ਮਾਰੀਏ ਤਾਂ ਇਹ ਮਾਮਲਾ ਬਿਲਕੁਲ ਠੰਡਾ ਜਿਹਾ ਹੋ ਗਿਆ ਸੀ। ਜਦੋਂ ਹੀ ਦਰਬਾਰ ਸਾਹਿਬ ਦੇ ਪ੍ਰਤੀ ਜਿਹੜਾ ਬਿਆਨ ਆਇਆ ਤਾਂ ਉਸ ਤੋਂ ਬਾਅਦ ਇਹ ਚਰਚਾ ਵੀ ਛਿੜ ਗਈ, ਤਾਂ ਉਸ ਤੋਂ ਬਾਅਦ ਮੋਦੀ ਜੀ ਵੀ ਆਪਣੇ ਵਿਚਾਰ ਪ੍ਰਗਟ ਕਰਨ ਲੱਗ ਗਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੇ ਵੀ ਜਿਹੜਾ ਇਸ ਪਰ ਜਿਹੜੀ ਹੈ ਜਾਣਕਾਰੀ ਦਿੱਤੀ ਹੈ। ਤੇ ਅਸਲ ਦੱਸੋ ਵੀ ਸੱਚ ਕੀ ਹੈ ਕਿ ਫੌਜ ਦੇ ਜਿਹੜੇ ਅਧਿਕਾਰੀਆਂ ਨੇ ਬਿਆਨ ਦਿੱਤਾ ਉਹਦੇ 'ਚ ਕੋਈ ਸੱਚਾਈ ਹੈ ਸੀ ਜਾਂ ਕੀ ਸੱਚ ਸੀ ਉਹ?
ਦੇਖੋ ਅਮਰ ਜੀ, ਆਪਾਂ ਇਸ ਤੇ ਨਾ ਕੱਲ੍ਹ ਵੀ ਗੱਲ ਕੀਤੀ ਸੀਗੀ ਆਪਾਂ, ਤੇ ਕੁਝ ਮਾਹਿਰਾਂ ਨਾਲ ਵੀ ਆਪਾਂ ਕੱਲ੍ਹ ਗੱਲ ਕੀਤੀ ਸੀਗੀ।
ਹੂੰ
ਤਾਂ ਕੁੱਲ ਮਿਲਾ ਕੇ ਕੱਲ੍ਹ ਜਿੰਨੀਆਂ ਕੁ ਆਪਾਂ ਗੱਲਬਾਤ ਕੀਤੀ ਜਾਂ ਕੁਝ ਬਿਆਨ ਸਾਹਮਣੇ ਆਏ ਐਸਜੀਪੀਸੀ ਦੇ, ਤਾਂ ਉਹਦੇ 'ਚ ਇਹ ਚੀਜ਼ ਲੱਗਿਆ, ਮਹਿਸੂਸ ਹੋਇਆ ਜਾਂ ਜਿਹੜੀ ਉਹ ਬਿਆਨਬਾਜ਼ੀ ਹੋ ਰਹੀ ਹੈ ਕਿ ਸਾਰਾ ਕੁਝ ਜਿਹੜਾ ਪੋਲੀਟੀਕਲੀ ਜਿਹੜਾ ਕੀਤਾ ਗਿਆ, ਪ੍ਰੋਪੋਗੰਡਾ ਕੀਤਾ ਜਾ ਰਿਹਾ, ਕਿਉਂਕਿ ਐਸਜੀਪੀਸੀ ਵੀ ਇਹੀ ਕਰੀ ਹੈ, ਸਿੰਘ ਸਾਹਿਬਾਨ ਵੀ ਇਹੀ ਕਹਿ ਰਹੇ ਆ।
ਹੂੰ ਹੂੰ
ਹੁਣ ਚਰਚਾ ਇਹ ਹੈ ਜਿਹੜੀ ਸ਼ੱਕ ਦੇ ਘੇਰੇ 'ਚ ਹੈ ਕਿ ਜੇਕਰ ਜਿਵੇਂ ਆਪਾਂ ਕੱਲ੍ਹ ਵੀ ਇਹੀ ਗੱਲ ਕਹੀ ਸੀ ਕਿ ਜੇ ਸ੍ਰੀ ਦਰਬਾਰ ਸਾਹਿਬ ਵਾਲਾ ਮਸਲਾ ਸੀ, ਜਦੋਂ ਦੋ ਤਿੰਨ ਵਾਰ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਹੈ ਤਾਂ ਉਸ ਟਾਈਮ ਦਰਬਾਰ ਸਾਹਿਬ ਦਾ ਨਾਮ ਕਿਉਂ ਨਹੀਂ ਲਿਆ?
ਹੂੰ ਹੂੰ ਕਿਉਂ ਨਹੀਂ ਜ਼ਿਕਰ ਕਰਦਾ?
ਇਹ ਦਰਬਾਰ ਸਾਹਿਬ ਦਾ ਜਿਹੜਾ ਜ਼ਿਕਰ ਹੈ ਕੱਲ੍ਹ ਹੀ ਦੋ ਵਾਰ ਹੋ ਗਿਆ, ਇੱਕ ਦਿਨ 'ਚ ਦੋ ਵਾਰ।
ਕਾਰਨ ਕੀ? ਹੂੰ
ਸਭ ਤੋਂ ਪਹਿਲਾਂ ਜਿਹੜੇ ਭਾਰਤੀ ਫੌਜ ਦੇ ਇੱਕ ਅਧਿਕਾਰੀ ਹੈ, ਉਹਨਾਂ ਨੇ ਇੱਕ ਨਿਊਜ਼ ਏਜੰਸੀ ਨਾਲ ਗੱਲਬਾਤ ਕਰਦਿਆਂ ਕਿਹਾ, ਜ਼ਿਕਰ ਕੀਤਾ ਦਰਬਾਰ ਸਾਹਿਬ ਦਾ ਵਿਸ਼ੇਸ਼ ਤੌਰ ਤੇ।
ਹੂੰ ਬਿਲਕੁਲ।
ਉਸ ਤੋਂ ਬਾਅਦ ਦੇਰ ਸ਼ਾਮ ਕੱਲ੍ਹ ਹੀ ਤੇ ਇੱਕ ਲੈਫਟੀਨੈਂਟ ਜਨਰਲ ਨੇ ਭਾਰਤੀ ਫੌਜ ਦੇ, ਉਹਨਾਂ ਨੇ ਇੱਕ ਚੈਨਲ ਨਾਲ ਪੋਡਕਾਸਟ ਕੀਤਾ ਤਾਂ ਉਹਨਾਂ ਨੇ ਫਿਰ ਜ਼ਿਕਰ ਕੀਤਾ ਦਰਬਾਰ ਸਾਹਿਬ ਦਾ।
ਫਿਰ ਤਾਂ ਦਰਬਾਰ ਸਾਹਿਬ ਵਾਲਾ।
ਤੇ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕੱਲ੍ਹ ਜਦੋਂ ਪੋਡਕਾਸਟ ਕੀਤਾ ਜਿਹੜੇ ਲੈਫਟੀਨੈਂਟ ਲੈਫਟੀਨੈਂਟ ਜਨਰਲ ਨੇ ਜਦੋਂ ਸ਼ਾਮ ਨੂੰ ਕੱਲ੍ਹ, ਤੇ ਉਹਨਾਂ ਨੇ ਜਦੋਂ ਮੇਰੇ ਖਿਆਲ ਮੇ ਵੀ ਕੋਈ ਰਾਤ ਦੇ ਸਮੇਂ ਕੋਈ ਚੱਲਿਆ ਉਹਨਾਂ ਦਾ, ਤੇ ਉਹਨਾਂ ਨੇ ਤਾਂ ਇੱਥੋਂ ਤੱਕ ਕਹਿਤਾ ਕਿ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਤੋਂ ਪਰਮਿਸ਼ਨ ਲੈ ਕੇ ਅਸੀਂ ਜਿਹੜਾ ਹੈਗਾ ਇਹ ਸਾਰੇ ਕਾਸੇ ਨੂੰ ਜਿਹੜਾ ਅੰਜਾਮ ਦਿੱਤਾ। ਹੁਣ ਉਹਦੇ 'ਚ ਹੈੱਡ ਗ੍ਰੰਥੀ ਕੌਣ ਹੈ? ਗਿਆਨੀ ਰਘਬੀਰ ਸਿੰਘ, ਸਾਬਕਾ ਜਥੇਦਾਰ।
ਹਾਂ ਬਿਲਕੁਲ, ਸਾਬਕਾ ਜਥੇਦਾਰ।
ਗਿਆਨੀ ਰਘਬੀਰ ਸਿੰਘ ਇੰਡੀਆ 'ਚ ਹੈ ਹੀ ਨਹੀਂ ਉਹਨਾਂ ਦਿਨਾਂ ਦੇ ਵਿੱਚ।
ਹਾਂ, ਪਰਮਿਸ਼ਨ ਕਿਵੇਂ ਲੈਣੀ ਹੈ? ਬਿਲਕੁਲ।
ਉਹ ਚੌਵੀ ਪਿਛਲੇ ਮਹੀਨੇ ਦੀ ਚੌਵੀ ਤਰੀਕ ਨੂੰ ਗਏ ਤੇ ਉਹ ਹੁਣ ਮਈ ਚੌਦਾਂ ਨੂੰ ਵਾਪਸ ਆਏ ਆ।
ਹੂੰ ਬਿਲਕੁਲ।
ਅਪ੍ਰੈਲ ਚੌਵੀ ਨੂੰ ਜਾ ਕੇ ਤੇ ਚੌਦਾਂ ਮਈ ਨੂੰ ਵਾਪਸ ਆਏ ਆ।
ਹੂੰ
ਉਹਨਾਂ ਦੇ ਵਿਦੇਸ਼ ਦੌਰੇ ਦਰਮਿਆਨ ਇਹ ਸਾਰੀਆਂ ਘਟਨਾਕ੍ਰਮ ਜਿਹੜਾ ਵਾਪਰਿਆ।
ਹੂੰ
ਤਾਂ ਉਹਨਾਂ ਤੋਂ ਬਾਅਦ ਜਿਹੜੇ ਮੀਤ ਹੈੱਡ ਗ੍ਰੰਥੀ ਜਿਹੜੇ ਹੈਗੇ ਨੇ ਗਿਆਨੀ ਅਮਰਜੀਤ ਸਿੰਘ, ਉਹਨਾਂ ਨੇ ਵੀ ਕਹਿਤਾ ਵੀ ਸਾਡੇ ਨਾਲ ਤਾਂ ਕੋਈ ਗੱਲਬਾਤ ਹੋਈ ਨਹੀਂ। ਗੱਲਬਾਤ ਹੋਈ, ਸਹਿਯੋਗ ਦਿੱਤਾ। ਉਹ ਕਿਉਂ ਦਿੱਤਾ? ਉਹ ਸਹਿਯੋਗ ਉਦੋਂ ਦਿੱਤਾ ਜਦੋਂ ਬਲੈਕ ਆਪਾਂ ਕੀਤਾ ਜਾ ਰਿਹਾ ਸੀ, ਬਲੈਕ ਆਊਟ ਕੀਤਾ ਜਾ ਰਿਹਾ ਸੀ।
ਬਲੈਕ ਆਊਟ ਜਾਣੀ ਕਿ ਗੱਲ ਹੋਈ ਹੈ।
ਦੇਖੋ, ਗੱਲ ਹੋਣ ਦਾ ਫਰਕ ਹੈ। ਬਲੈਕ ਆਊਟ ਤੇ ਗੱਲ ਹੋਈ ਤਾਂ ਜੇ ਆਪਾਂ ਉਹਨੂੰ ਇਹ ਕਹੀਏ ਕਿ ਅਸੀਂ ਉਹਦੀ ਪਰਮਿਸ਼ਨ ਲਈ, ਬਲੈਕ ਆਊਟ ਤੇ ਤਾਂ ਉਹ ਕਹਿੰਦੇ ਸਹਿਯੋਗ ਦਿੱਤਾ, ਗਿਆਨੀ ਅਮਰਜੀਤ ਸਿੰਘ ਵੀ ਕਹਿੰਦੇ ਆ ਤੇ ਗਿਆਨੀ ਰਘਬੀਰ ਸਿੰਘ ਵੀ ਕਹਿ ਰਹੇ ਆ।
ਅੱਛਾ।
ਤੇ ਉਸ ਤੋਂ ਬਾਅਦ ਜਿਹੜੀ ਗੱਲ ਫੌਜ ਅਧਿਕਾਰੀ ਕਹਿ ਰਹੇ ਆ, ਠੀਕ ਹੈ, ਉਹ ਗੱਲ ਕਿਤੇ ਦੇਖੋ ਪੋਡਕਾਸਟ ਵਾਲੀ ਤਾਂ ਨਹੀਂ ਆਪਾਂ ਦਰਸ਼ਕਾਂ ਨੂੰ ਉਹ ਸੁਣਾ ਸਕਦੇ, ਕਿਸੇ ਨਿੱਜੀ ਚੈਨਲ ਦਾ ਉਹ ਹੋਇਆ ਤੇ ਪਰ ਜਿਹੜੇ ਉਹਨਾਂ ਤੋਂ ਪਹਿਲਾਂ ਜਿਹੜੇ ਇੱਕ ਨਿਊਜ਼ ਏਜੰਸੀ ਨਾਲ ਗੱਲਬਾਤ ਕੀਤੀ ਸੀ ਕੱਲ ਦਿਨ ਸਵੇਰੇ ਡੀਜੀਐਮਓ ਨੇ, ਭਾਰਤੀ ਫੌਜ ਦੇ ਅਧਿਕਾਰੀ ਨੇ, ਤਾਂ ਉਹਨਾਂ ਦਾ ਇੱਕ ਵਾਰੀ ਆਪਾਂ ਉਹ ਜ਼ਿਕਰ ਜ਼ਰੂਰ ਦਿਖਾ ਦਿੰਦੇ ਆ ਕਿ ਉਹਨਾਂ ਨੇ ਕੀ ਕਿਹਾ ਸੀ।
How did the Indian Army protect the Golden Temple in Amritsar and foil the Pakistan Army missile strike aimed at?
The answer to this question needs a little bit of background. Consequent to Pak Army sponsored dastardly terrorist attack on innocent tourists, both domestic and international, nation's anger under able leadership took the form of Operation Sindoor, wherein befitting punitive strikes were carried out on exclusive terror targets. Nine targets were hit, which were selected from the many available terror camps based on precise and current intelligence. This was to avoid collateral damage, a fact openly admitted by the Pak Army. Of the nine targets, seven were exclusively destroyed by the Indian Army. This would be a decisive victory in under all parameters because all political and military objectives were achieved. Of these targets, the Muridke, which is in proximity of Lahore, houses the Lashkar-e-Tayyaba headquarters, as also the Jaish-e-Mohammed headquarters at Bahawalpur, which were struck with absolute precision. Soon after the strikes, we issued a statement clarifying that we intentionally did not target any Pak military or civilian infrastructure. Before the strikes went in, our surveillance, electronic warfare, early warning and air defense assets were suitably deployed. Knowing that Pak does not, Pak Army does not have any legitimate targets, we anticipated that he will target Indian military installations, civilian targets, including religious places. Of these, Golden Temple appeared to be The most prominent. We also received credible intelligence that Golden Temple is a prime target, which we had brainstormed earlier. We mobilized additional modern air defense assets to give a holistic air defense umbrella cover to Golden Temple, which is a veritable symbol of nation's syncretic faith. On eighth early morning in the hours of darkness, Pakistan carried out a massive air assault with unmanned aerial weapons, primarily drones and long-range missiles. We were fully prepared since we had anticipated this, and our brave heart and alert Army air defense gunners thwarted Pakistan Army's nefarious designs and shot down all drones and missiles targeted at Golden Temple, thus not allowing even a scratch to come on our holy Golden Temple.
ਦੇਖੋ, ਉਹਨਾਂ ਨੇ ਜਿਹੜੀ ਗੱਲ ਹੋਈ, ਭਾਰਤੀ ਫੌਜ ਦੇ ਅਧਿਕਾਰੀ ਉਹ ਕਹਿ ਰਿਹਾ ਕਿ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਤੇ ਉਸ ਤੋਂ ਬਾਅਦ ਕੋਈ ਹੋਰ ਧਾਰਮਿਕ ਸਥਾਨ ਨੇ, ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ, ਤਾਂ ਅਸੀਂ ਉਹ ਹਮਲਾ ਨਾਕਾਮ ਕੀਤਾ।
ਅਹ ਦਰਬਾਰ ਸਾਹਿਬ ਵਾਲਾ। ਹੂੰ
ਠੀਕ ਹੈ, ਹਮਲਾ ਨਾਕਾਮ ਕੀਤਾ। ਇੱਥੋਂ ਤੱਕ ਤਾਂ ਭਾਰਤੀ ਫੌਜ ਦੀ ਆਪਾਂ ਕੱਲ੍ਹ ਵੀ ਕਿਹਾ ਸੀ, ਹੁਣ ਵੀ ਸ਼ਲਾਘਾ ਕਰਨੀ ਬਣਦੀ ਹੈ ਕਿ ਜਿੰਨੇ ਹਮਲੇ ਪਾਕਿਸਤਾਨ ਨੇ ਕੀਤੇ, ਜਿੰਨੇ ਡਰੋਨ ਪਾਕਿਸਤਾਨ ਨੇ ਭੇਜੇ, ਉਹ ਡਰੋਨਾਂ ਨੂੰ ਹਵਾ 'ਚ ਹੀ ਤਬਾਹ ਕਰਤਾ ਸਾਡੀਆਂ ਜਿਹੜੀਆਂ ਭਾਰਤੀ ਫੌਜ ਦੇ ਵੱਖ-ਵੱਖ ਜਿਹੜੇ ਇਕਵਿਪਮੈਂਟ ਲਾਏ ਹੋਏ ਆ ਉਹਨਾਂ ਨੇ।
ਹੂੰ
ਉਹ ਉਹ ਠੀਕ ਹੈ, ਉਹ ਸ਼ਲਾਘਾਯੋਗ ਕਦਮ ਹੈ।
ਰਬਾਣੀ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਨਾਮ ਹੈ ਵੀ ਹੈੱਡ ਗ੍ਰੰਥੀ ਨੇ ਆਪਣਾ ਜਿਹੜਾ ਬਿਆਨ ਦਿੱਤਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਵੱਡੀ ਸੰਸਥਾ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਦੇ ਅੰਡਰ ਕਿੰਨੇ ਗੁਰਦੁਆਰਾ ਸਾਹਿਬਾਨ ਆਉਂਦੇ ਨੇ, ਦਰਬਾਰ ਸਾਹਿਬ ਦੀ ਸਾਰੀ ਦੇਖ ਰੇਖ ਜਿਹੜੀ ਹੈ ਉਹ SGPC ਕਰਦੀ ਹੈ। ਪਰ ਹੈੱਡ ਗ੍ਰੰਥੀ ਨੂੰ ਕਹਿ ਰਿਹਾ ਵੀ ਫੌਜ ਦੇ ਅਧਿਕਾਰੀ ਅਸੀਂ ਦੱਸਿਆ ਗਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਆਗੂ ਸਾਹਿਬਾਨ ਨੂੰ ਨਹੀਂ ਪਤਾ, ਪ੍ਰਧਾਨ ਸਾਹਿਬਾਨ ਨੂੰ ਨਹੀਂ ਪਤਾ, ਇਹ ਕਿਵੇਂ ਪੋਸੀਬਲ ਕਿਵੇਂ ਹੋ ਸਕਦਾ ਇਹ?
ਦੇਖੋ, ਆਪਾਂ ਇਸ ਤੇ ਇੱਕ ਵਾਰੀ ਦਰਸ਼ਕਾਂ ਨੂੰ ਉਹ ਦਿਖਾ ਦਿੰਦੇ ਆ ਜਿਹੜੀ ਉਹ ਕਲਿੱਪ ਅੱਜ ਗਿਆਨੀ ਰਘਬੀਰ ਸਿੰਘ ਜਿਹੜੇ ਸਾਬਕਾ ਜਥੇਦਾਰ ਤੇ ਹੈੱਡ ਗ੍ਰੰਥੀ ਤੇ ਸ੍ਰੀ ਦਰਬਾਰ ਸਾਹਿਬ, ਉਹ ਅੱਜ ਮੀਡੀਆ ਦੇ ਰੂਬਰੂ ਹੋਇਆ।
ਹਾਂ, ਮੀਡੀਆ ਨਾਲ ਗੱਲਬਾਤ, ਬਿਲਕੁਲ ਬਿਲਕੁਲ।
ਉਹਨਾਂ ਨੇ ਕਿਹਾ ਕਿ ਆਪਾਂ ਉਸ ਤੇ ਇੱਕ ਵਾਰ ਨਜ਼ਰ ਮਾਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਭਾਰੀ, ਅਰਜਨ ਕਾਇਆ ਪਲਟ ਗਏ, ਮੂਰਤ ਹਰਗੋਬਿੰਦ ਸਵਾਰੀ। ਅੱਜ ਮੇਰੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਪੁਰਬ ਹੈ ਔਰ ਸਮੁੱਚੀਆਂ ਸੰਗਤਾਂ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਅਤੇ ਹੋਰਨਾਂ ਪਾਵਨ ਸਥਾਨਾਂ ਤੇ ਬਹੁਤ ਹੀ ਸ਼ਰਧਾ ਔਰ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸੰਗਤਾਂ ਵੱਡੀ ਗਿਣਤੀ ਵਿੱਚ ਪਹੁੰਚ ਰਹੀਆਂ ਨੇ, ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਬੜੀ ਸ਼ਰਧਾ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅਤੇ ਹੋਰ ਅਸਥਾਨਾਂ ਤੇ ਆ ਕੇ ਨਤਮਸਤਕ ਹੋ ਰਹੀਆਂ। ਕਿਸੇ ਪ੍ਰਕਾਰ ਦਾ ਅੰਮ੍ਰਿਤਸਰ ਸਾਹਿਬ ਜੀ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਡਰ ਦਾ ਮਾਹੌਲ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਡਰ ਖੌਫ ਨਹੀਂ ਹੈ। ਸੰਗਤਾਂ ਬੇਫਿਕਰ ਬੇਝਿਜਕ ਹੋ ਕੇ ਸਤਿਗੁਰਾਂ ਦੇ ਪਾਵਨ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰਨ ਔਰ ਸਮੁੱਚੀਆਂ ਸੰਗਤਾਂ ਨੂੰ ਅੱਜ ਸਤਿਗੁਰਾਂ ਦੇ ਗੁਰਿਆਈ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ।
ਸਿੰਘ ਸਾਹਿਬ, ਜਿਹੜਾ ਬਿਆਨ ਬੀਤੇ ਕੱਲ ਆਇਆ ਸੀਗਾ ਆਰਮੀ ਵੱਲੋਂ ਕਿ ਸਾਡੇ ਹੈੱਡ ਗ੍ਰੰਥੀ ਉਹਨਾਂ ਨਾਲ ਗੱਲਬਾਤ ਹੋਈ ਹੈ, ਸੰਪਰਕ ਵਿੱਚ ਸੀ ਕਿ ਆਪਾਂ ਹਮਲਾ ਹੋਣ ਲੱਗਿਆ ਸੀ, ਇਸ ਤੇ ਕੀ ਸੱਚਾਈ?
ਅੱਜ ਸਵੇਰੇ ਏਅਰ
ਦੇਖੋ, ਮੈਨੂੰ ਵੀ ਰਾਤ ਤਕਰੀਬਨ ਦਸ ਕੁ ਵਜੇ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਗੱਲ ਕੋਈ ਲੈਫਟੀਨੈਂਟ ਜਨਰਲ ਨੇ ਭਾਰਤੀ ਆਰਮੀ ਦੇ, ਉਹਨਾਂ ਨੇ ਗੱਲ ਕਹੀ ਹੈ। ਪਹਿਲਾਂ ਤਾਂ ਉਹਨਾਂ ਨੇ ਹਰਿਮੰਦਰ ਸਾਹਿਬ ਤੇ ਡਰੋਨ ਦਾ ਤੇ ਮਿਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਿਮੰਦਰ ਸਾਹਿਬ ਜੀ ਨੂੰ ਡਰੋਨ ਅਤੇ ਮਿਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ, ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਨਸੂਬਾ ਸੀ ਉਹਨੂੰ ਫੇਲ ਕਰ ਦਿੱਤਾ। ਸੰਗਤ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ, ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ ਔਰ ਇਹ ਗੱਲ ਵੀ ਕਹੀ ਗਈ ਕਿ ਇਹ ਘਰ ਐਸਾ ਘਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾਨ ਮਿਲਦਾ ਹੈ, ਇੱਥੋਂ ਜ਼ਿੰਦਗੀ ਦਾਨ ਮਿਲਦੀ ਹੈ, ਕੋਈ ਵੀ ਇੱਥੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਪਣੀ ਉਸ ਗੱਲ ਤੇ ਪਰਦਾ ਪਾਉਣ ਲਈ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਇੱਕ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਹੈੱਡ ਗ੍ਰੰਥੀ ਉਹਨਾਂ 'ਚੋਂ ਲਿਖਿਆ ਕਿ ਗੋਲਡਨ ਟੈਂਪਲ ਨਾਲ ਕੋਈ ਕਿ ਤੁਸੀਂ ਗੰਨਾ ਲੈ ਕੇ ਇੱਥੇ ਪਰਿਕਰਮਾ ਦੇ ਵਿੱਚ ਆ ਸਕਦੇ ਹੋ ਜਾਂ ਗੰਨਾ ਆਪਣੇ ਬੀਟ ਸਕਦੇ ਹੋ। ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਚੌਵੀ ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ, ਵਿਦੇਸ਼ ਵਿੱਚ ਸੀ ਔਰ ਚੌਦਾਂ ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ। ਕਿਸੇ ਦੇ ਵੀ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ, ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ, ਨਾ ਕੋਈ ਭਾਰਤੀ ਫੌਜ ਵੱਲੋਂ ਕੀਤੀ ਗਈ ਹੈ, ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਕੀਤੀ ਗਈ ਹੈ। ਇਹ ਬਹੁਤ ਗਲਤ ਔਰ ਝੂਠਾ ਪ੍ਰਾਪੇਗੰਡਾ ਫੌਜ ਦੇ ਉਸ ਲੈਫਟੀਨੈਂਟ ਜਨਰਲ ਵੱਲੋਂ ਕੀਤਾ ਗਿਆ, ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ। ਜੇਕਰ ਕੋਈ ਐਸਾ ਹੈ, ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕੋਈ ਉਹਨਾਂ ਨੂੰ ਕੋਈ ਖੁੱਲ੍ਹ ਦਿੱਤੀ ਹੈ ਜਾਂ ਗੱਲ ਕਹੀ ਹੈ, ਉਹਦਾ ਪਤਾ ਕਰਕੇ ਉਹਦੇ ਖਿਲਾਫ ਜਿਹੜੀ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਇਹ ਸਾਰਾ ਪ੍ਰਾਪੇਗੰਡਾ ਬਿਲਕੁਲ ਝੂਠ ਹੈ।
ਅੱਜ ਫਿਰ ਇੱਕ ਬਿਆਨ ਆਇਆ ਕਿ ਏਅਰ ਡਿਫੈਂਸ ਲਗਾਈ ਗਈ ਸੀ ਹੈਡ ਗ੍ਰੰਥੀ ਦੇ ਕਹਿਣ ਤੇ, ਅੱਜ ਫਿਰ ਇੱਕ ਦੁਬਾਰਾ ਉਹਨਾਂ ਆਰਮੀ ਦਾ।
ਮੈਂ ਮੇਰਾ ਜਵਾਬ ਪਹਿਲੇ ਜਵਾਬ ਵਿੱਚ ਮੇਰਾ ਜਵਾਬ ਇਸ ਗੱਲ ਤੁਹਾਡਾ ਆ ਹੀ ਜਾਣਾ ਕਿ ਮੈਂ ਤਾਂ ਇੱਥੇ ਹੈ ਹੀ ਨਹੀਂ। ਮੈਂ ਤਾਂ ਚੌਵੀ ਤਰੀਕ ਨੂੰ ਵਿਦੇਸ਼ ਗਿਆ ਸੀ ਔਰ ਚੌਦਾਂ ਤਰੀਕ ਨੂੰ ਵਾਪਸ ਆਇਆ। ਇਸ ਸਮੇਂ ਦੌਰਾਨ ਮੇਰੇ ਪਰਿਵਾਰ ਨਾਲ, ਮੇਰੇ ਮੋਬਾਈਲ ਤੇ ਭਾਰਤੀ ਫੌਜ ਵੱਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੁਮਾਇੰਦੇ ਵੱਲੋਂ, ਕਿਸੇ ਮੈਨੇਜਰ ਵੱਲੋਂ ਕਿਸੇ ਪ੍ਰਕਾਰ ਦੀ ਇਸ ਸਬੰਧ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ। ਇਹ ਸਾਰਾ ਦਾ ਸਾਰਾ ਕੋਰਾ ਝੂਠ ਤੇ ਪ੍ਰਾਪੇਗੰਡਾ। ਇਹ ਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ, ਸੁਚੇਤ ਰਹਿਣਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟੀਨੈਂਟ ਜਨਰਲ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪੜਤਾਲ ਕਰਕੇ ਤੇ ਕਾਰਵਾਈ ਕਰਨੀ ਚਾਹੀਦੀ ਹੈ। ਭਾਰਤ ਸਰਕਾਰ ਵੀ ਕਾਰਵਾਈ ਕਰੇ, ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਦਵੀਆਂ ਦੇ ਨਾਲ ਜਿਹੜਾ ਇਹ ਪ੍ਰਾਪੇਗੰਡਾ ਕਰਨਾ ਇਹ ਬਹੁਤ ਮਾੜੀ ਗੱਲ ਹੈ।
ਸਿੰਘ ਸਾਹਿਬ, ਜੇਕਰ ਤੁਸੀਂ ਡਿਊਟੀ ਤੇ ਨਹੀਂ ਸੀ, ਜੇਕਰ ਤੁਸੀਂ ਹੁੰਦੇ ਤਾਂ ਕੀ ਇਸ ਤਰ੍ਹਾਂ ਦੀ ਪਰਮਿਸ਼ਨ ਦਿੰਦੇ ਕਿ ਐਂਟੀ ਏਅਰਕ੍ਰਾਫਟ ਲਾਈ ਜਾਵੇ?
ਕਦੇ ਕਦੇ ਵੀ ਨਹੀਂ, ਐਸਾ ਕਦੇ ਵੀ ਨਹੀਂ ਹੋ ਸਕਦਾ, ਸੋਚਿਆ ਵੀ ਨਹੀਂ ਜਾ ਸਕਦਾ।
ਦੇਖੋ, ਗਿਆਨੀ ਰਘਵੀਰ ਸਿੰਘ ਵੀ ਉਹੀ ਗੱਲ ਕਹਿ ਰਹੇ ਹੈ ਕਿ ਸਾਡੇ ਨਾਲ ਗੱਲ ਹੋਈ ਹੈ, ਗੱਲ ਹੋਈ ਹੈ ਬਲੈਕ ਆਊਟ ਦੀ, ਅਸੀਂ ਸਹਿਯੋਗ ਦਿੱਤਾ, ਸਹਿਯੋਗ ਦਿੱਤਾ ਬਲੈਕ ਆਊਟ ਤੇ।
ਹੂੰ ਹੂੰ
ਬਲੈਕ ਆਊਟ ਦਰਮਿਆਨ ਸ੍ਰੀ ਦਰਬਾਰ ਸਾਹਿਬ ਦੇ ਬਾਹਰਲੀ ਸਾਈਡ ਦੀਆਂ ਜਿੰਨੀਆਂ ਲਾਈਟਾਂ ਬੰਦ ਸੀ, ਜਿੱਥੇ ਜਿੱਥੇ ਮਰਿਆਦਾ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਇਆ ਸੀ, ਜਿੱਥੇ ਜਿੱਥੇ ਉੱਥੇ ਜਿੰਨੀ ਕੁ ਲੋੜੀਂਦੀ ਲਾਈਟ ਮਰਿਆਦਾ ਮੁਤਾਬਕ ਉਹ ਚੱਲ ਰਹੀ ਸੀ, ਮਰਿਆਦਾ ਬਹਾਲ ਰੱਖੀ ਗਈ ਹੈ।
ਪ੍ਰਕਾਸ਼ ਹੋਇਆ ਪਿਆ ਜਿੱਥੇ। ਹੂੰ
ਪਰ ਜਿਹੜੀ ਗੱਲ ਭਾਰਤੀ ਫੌਜ ਗੱਲ ਕਹਿ ਰਹੀ ਹੈ ਕਿ ਅਸੀਂ ਹੈੱਡ ਗ੍ਰੰਥੀ ਨਾਲ ਗੱਲ ਕੀਤੀ ਹੈ, ਉਹ ਗੱਲ ਕਿਸੇ ਤਰ੍ਹਾਂ ਦੀ ਵੀ ਸਹੀ ਨਹੀਂ, ਨਾ ਹੀ ਮੇਰੇ ਨਾਲ ਗੱਲ ਹੋਈ। ਹੁਣ ਗੱਲ ਇਹ ਹੈ ਕਿ ਜਾਂ ਤਾਂ SGPC ਸਾਹਮਣੇ ਆਵੇ, ਕਿਉਂਕਿ ਸ੍ਰੀ ਦਰਬਾਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ SGPC ਕੋਲ ਹੈ, ਠੀਕ, ਜਾਂ ਫਿਰ ਭਾਰਤੀ ਫੌਜ ਇਹ ਗੱਲ ਕਹੇ ਕਿ ਸਾਡੀ ਜਿਹੜੀ ਗੱਲ ਹੋਈ ਹੈ ਉਹ SGPC ਪ੍ਰਧਾਨ ਨਾਲ ਹੋਈ ਹੈ, ਮੈਨੇਜਰ ਨਾਲ ਹੋਈ ਹੈ, ਜਾਂ SGPC ਦੇ ਕਿਹੜੇ ਨੁਮਾਇੰਦੇ ਨਾਲ ਹੋਈ ਆ।
ਹੂੰ ਬਿਲਕੁਲ, ਉਹ ਹੈ ਬਿਲਕੁਲ, ਹਾਂ ਜਬ
ਤੇ SGPC ਦੇ ਸਕੱਤਰ ਜਿਹੜੇ ਕੱਲ ਸਾਹਮਣੇ ਆਏ ਕੁਲਵੰਤ ਸਿੰਘ ਮੰਨਣ, ਉਹ ਕੱਲ ਬਿਲਕੁਲ ਕਲੀਅਰ ਕਹਿ ਗਏ ਕਿ ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਉਹ ਤਾਂ ਜਾਂਚ ਦੀ ਮੰਗ ਕਰਕੇ ਕੱਲ, ਠੀਕ ਹੈ।
ਹੂੰ
ਉਹਨਾਂ ਨੇ ਕੀ ਕੀਤਾ ਸੀ, ਆਪਾਂ ਉਹਦਾ ਵੀ ਜ਼ਿਕਰ ਜ਼ਰੂਰ ਆਪਾਂ ਦਿਖਾ ਦਿੰਦੇ ਥੋੜ੍ਹਾ ਜਿਹਾ ਕਿ ਕੱਲ ਕੁਲਵੰਤ ਸਿੰਘ ਮੰਨਣ ਕੀ ਕਿਹਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਭਾਵੇਂ ਇੰਡੀਅਨ ਆਰਮੀ ਹੈ ਤੇ ਭਾਵੇਂ ਪਾਕਿਸਤਾਨ ਆਰਮੀ ਹੈ, ਇਹ ਇਹਨਾਂ ਦਾ ਪੋਲੀਟੀਕਲ ਕੋਈ ਮੋਟਿਵ ਹੋ ਸਕਦਾ। ਗੁਰੂ ਰਾਮਦਾਸ ਦੇ ਦਰ ਤੇ ਕੋਈ ਇੱਦਾਂ ਦਾ, ਮੇਰਾ ਜੋ ਵਿਸ਼ਵਾਸ ਹੈ, ਕੋਈ ਵੀ ਆਰਮੀ ਦਾ ਕਮਾਂਡਰ ਜਾਂ ਆਰਮੀ ਦਾ ਜਨਰਲ ਕੋਈ ਇਹ ਸੋਚ ਨਹੀਂ ਸਕਦਾ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਹਮਲਾ ਕੀਤਾ ਜਾਵੇ। ਤੇ ਇੱਥੇ ਤਾਂ ਜਿਹੜਾ ਜੀਵਨ ਦਿੱਤਾ ਜਾਂਦਾ ਹੈ, ਗੁਰੂ ਰਾਮਦਾਸ ਮਹਾਰਾਜ ਪਤਾ ਨਹੀਂ ਕਿਤਨਿਆਂ ਨੂੰ ਜ਼ਿੰਦਗੀਆਂ ਦਿੰਦੇ ਆ ਤੇ ਕਿੰਨਿਆਂ ਦੀਆਂ ਸ਼ਾਮਤਾਂ ਜਿਹੜੀਆਂ ਜਾਂ ਅਰਦਾਸਾਂ, ਰਜੋਈਆਂ, ਬੇਨਤੀਆਂ ਪੂਰੀਆਂ ਕਰਦੇ ਆ। ਕਿਸੇ ਨੂੰ ਵੀ ਕੋਈ ਘਬਰਾਹਟ ਇੱਕ ਪਰਸੈਂਟ ਵੀ ਚਿੰਤਾ ਦਾ ਵਿਸ਼ਾ ਨਹੀਂ ਗਾ। ਸੰਗਤਾਂ ਜਿਹੜੀਆਂ ਲੱਖਾਂ ਦੀ ਤਾਦਾਦ ਦੇ ਵਿੱਚ ਰੋਜ਼ਾਨਾ ਜਿਹੜੀਆਂ ਗੁਰੂ ਰਾਮਦਾਸ ਦੇ ਦਰ 'ਤੇ ਨਤਮਸਤਕ ਹੁੰਦੀਆਂ ਤੇ ਅੱਜ ਵੀ ਸੰਗਤਾਂ ਆਈਆਂ ਹੋਈਆਂ। ਕੋਈ ਕਿਸੇ ਨੂੰ ਤੋਖਲਾ ਨਹੀਂ ਹੋਣਾ ਚਾਹੀਦਾ ਤੇ ਕਿਸੇ ਨੂੰ ਮੈਂ ਕਹਾਂਗਾ ਕਈ ਵਾਰੀ ਸ਼ਰਾਰਤੀ ਲੋਕ ਜਿਹੜੇ ਆ, ਕਿਉਂਕਿ ਭਾਵੇਂ ਸਵੇਰ ਹੋਵੇ, ਭਾਵੇਂ ਦੁਪਹਿਰ ਹੋਵੇ, ਭਾਵੇਂ ਸ਼ਾਮ ਹੋਵੇ ਤੇ ਭਾਵੇਂ ਰਾਤ ਹੋਵੇ, ਤੇ ਲੱਖਾਂ ਦੀ ਤਾਦਾਦ 'ਚ ਸੰਗਤ ਜਿਹੜੀ ਗੁਰੂ ਰਾਮਦਾਸ ਦੇ ਦਰ 'ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਦੀ ਹੈ।
ਤੁਸੀਂ ਖਾਰਜ ਕਰਦੇ ਹੋ ਬਿਆਨ ਜੀ ਸੈਨਾ ਦਾ, ਖਾਰਜ ਕਰਦੇ ਹੋ ਸਿਰੇ ਤੋਂ?
ਮੈਂ ਦੇਖੋ, ਮੈਂ ਵਿਸ਼ਵਾਸ ਹੀ ਨਹੀਂ ਕਰਦਾ, ਜੇ ਖਾਰਜ ਤਾਂ ਮੈਂ ਤਾਂ ਕਰਾਂ, ਮੈਂ ਵਿਸ਼ਵਾਸ ਨਹੀਂ ਕਰਦਾ ਇਹਨਾਂ ਗੱਲਾਂ ਤੇ।
ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਕਿਸੇ ਨੂੰ ਤੋਖਲਾ ਹੁੰਦਾ, ਕਈ ਕਈ ਆਪ ਵੀ ਬਿਆਨ ਦੇ ਦਿੰਦੇ ਆ ਵੀ ਭਾਈ ਦੂਜੇ ਪਤਾ ਨਹੀਂ ਇਹ ਰੀਤੀ ਇਹ ਕਿੱਦਾਂ ਦਾ ਦਰ ਹੈਗਾ ਜਿੱਥੇ ਸਵੇਰੇ, ਸ਼ਾਮ, ਦੁਪਹਿਰੇ, ਰਾਤ ਸੰਗਤ ਆਉਂਦੀ ਹੈ ਤੇ ਸੰਗਤ ਦੀ ਆਸਥਾ ਉਸੇ ਤਰ੍ਹਾਂ ਟਿੱਕੀ ਆ। ਸੰਗਤ ਗੁਰੂ ਰਾਮਦਾਸ ਦੇ ਦਰ ਤੇ ਮੱਥਾ ਟੇਕਣ ਆਉਂਦੀ ਆ। ਇੱਦਾਂ ਹੀ ਸੰਗਤ ਜਿਹੜੀ ਆ, ਮੈਂ ਕਹਿੰਦਾ ਹਜ਼ਾਰਾਂ ਸਾਲ ਤੋਂ ਆਉਂਦੀ ਆ ਤੇ ਆਉਂਦੀ ਰਹੇਗੀ।
ਮੰਗਲ ਸਾਹਿਬ, ਇੱਕ ਜ਼ਿੰਮੇਵਾਰ ਅਧਿਕਾਰੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਲੱਗਦਾ ਹੈ ਕਿ ਸੰਗਤ 'ਚ ਕੋਈ ਦੁਬਿਧਾ ਪੈਦਾ ਨਾ ਹੋਵੇ, ਕੋਈ ਤੁਸੀਂ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਸੰਗ ਮੈਂ ਕਈ ਆ ਕਈ ਕਈ ਏਜੰਸੀਆਂ ਹੁੰਦੀਆਂ, ਕਿਸੇ ਦੀ ਉਹਦੀ ਕੀ ਸੋਚ ਆ ਅਸੀਂ ਨਹੀਂ ਉਹਦੇ ਬਾਰੇ ਕਹਿ ਸਕਦੇ, ਪਰ ਮੈਂ ਇਹ ਤੁਹਾਨੂੰ ਕਹਿੰਦਾ ਕਿ ਸੰਗਤ ਦੇ ਵਿੱਚ ਇੰਨਾ ਪਰਮਾਤਮਾ ਗੁਰੂ ਰਾਮਦਾਸ ਬਾਰੇ ਪਿਆਰ ਆ, ਇੱਕ ਪਰਸਨ ਵੀ ਤੋਖਲਾ ਨਹੀਂ। ਸੰਗਤ ਦੇਖੋ ਤੁਸੀਂ ਕੱਲ੍ਹ ਨੂੰ ਵੀ ਦੇਖੋ, ਅੱਜ ਵੀ ਦੇਖੋ, ਸੰਗਤ ਵਿੱਚ ਕਦੀ ਕਮੀ ਨਹੀਂ ਆਏਗੀ, ਜ਼ਿੰਦਗੀ 'ਚ ਨਹੀਂ ਕਦੀ ਕਮੀ ਆਈ।
ਕੋਈ ਕਮੀ ਆਈ ਹੈ ਜੀ ਸੰਗਤ ਦੇ ਵਿੱਚ?
ਕੋਈ ਗੁਰੂ ਰਾਮਦਾਸ ਦੇ ਦਰ ਤੇ ਸੰਗਤ ਦਾ ਇੰਨਾ ਪਿਆਰ
ਕੋਈ ਇਹੋ ਜਿਹੀ ਤੁਹਾਡੇ ਇੰਨੇ ਤੁਹਾਡੇ ਇੰਨੇ ਕੈਮਰੇ ਲੱਗੇ, ਕੋਈ ਇਹੋ ਜਿਹੀ ਸੀਸੀ ਫੁਟੇਜ ਸਾਹਮਣੇ ਆਈ ਜਿੰਦੇ ਕੋਈ ਤੁਹਾਨੂੰ ਨਜ਼ਰ ਆਇਆ ਹੋਵੇ ਡਰੋਨ ਦਿਖਾਇਆ?
ਨਹੀਂ, ਕੋਈ ਇੱਦਾਂ ਦਾ ਕਾਰਨ ਹੀ ਨਹੀਂ ਗਾ, ਕੋਈ ਇੱਦਾਂ ਦਾ ਅਸੀਂ ਸੋਚ ਹੀ ਨਹੀਂ ਸਕਦੇ ਵੀ ਗੁਰੂ ਰਾਮਦਾਸ ਦੇ ਦਰ ਤੇ ਕੋਈ ਇੱਦਾਂ ਦੀ ਗੱਲ ਸੋਚ ਸਕੇ। ਪਰ ਇਹ ਆ ਕਿ ਗੁਰੂ ਮਹਾਰਾਜ ਮਿਹਰ ਕਰੇ, ਇੱਦਾਂ ਹੀ ਸੰਗਤਾਂ ਦੀ ਜਿਹੜੀ ਆਸਥਾ ਬਣੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਦੇਖੋ, ਉਹਨਾਂ ਨੇ ਬਿਲਕੁਲ ਕਲੀਅਰ ਕਹਿਤਾ ਕਿ ਸਾਨੂੰ ਇਸ ਬਾਰੇ ਤਾਂ ਕੋਈ ਜਾਣਕਾਰੀ ਹੈ ਨਹੀਂ, ਉਹਨਾਂ ਨੇ ਜਾਂਚ ਮੰਗੀ ਹੈ।
ਹੂੰ
ਹੁਣ ਜਾਂਚ ਹੋਏਗੀ ਨਹੀਂ ਹੋਏਗੀ ਕੌਣ ਕਰੇਗਾ, ਪਰ ਮੈਨੂੰ ਲੱਗਦਾ ਵੀ SGPC ਨੂੰ ਸਾਹਮਣੇ ਜ਼ਰੂਰ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ।
SGPC ਇਸ ਤੇ ਆਪਣਾ ਪੂਰਾ ਪੱਖ ਰੱਖੇ ਵੀ ਪ੍ਰਬੰਧ ਕਿਹਦੇ ਕੋਲ ਹੈ, ਕੋਈ ਲਿਖਤੀ ਚ ਆਇਆ, ਕੋਈ ਫੋਨ ਆਇਆ, ਕਿਵੇਂ ਗੱਲਬਾਤ ਹੋਈ ਹੈ, ਇਹ SGPC ਦੱਸੇ। SGPC ਦਾ ਅੱਜ ਦਾ ਕੋਈ ਜਾਂ ਨਹੀਂ। ਪਰ ਉਸ ਤੋਂ ਬਾਅਦ ਜਿਹੜੇ ਮੌਜੂਦਾ ਜਿਹੜੇ ਸਿੰਘ ਸਾਹਿਬ ਆ, ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀ ਅੱਜ ਉਹਨਾਂ ਨੂੰ ਸਵਾਲ ਕੀਤਾ ਇਸ ਸੰਬੰਧੀ, ਤਾਂ ਉਹਨਾਂ ਨੇ ਕੀ ਕਿਹਾ, ਆਪਾਂ ਉਹਨਾਂ ਤੇ ਵੀ ਥੋੜਾ ਜਿਹਾ ਨਜ਼ਰ ਮਾਰਦੇ ਹਾਂ।
ਕੁਲਦੀਪ ਸਿੰਘ ਗੜਗੱਜ ਨੇ।
ਸਮੁੱਚੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਅਤੇ ਸਮੁੱਚੇ ਸੰਸਾਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅੱਜ ਦੇ ਦਿਨ ਹੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਾਹੌਰ ਜਾਣ ਤੋਂ ਪਹਿਲਾਂ ਗੁਰ ਗੁਰਤਾ ਗੱਦੀ ਗੁਰਿਆਈ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸੌਂਪੀ ਸੀ। ਗੁਰਿਆਈ ਦੀ ਸਾਰੀ ਮਰਿਆਦਾ ਬਹੁਤ ਹੀ ਸਤਿਕਾਰਯੋਗ ਬਾਬਾ ਬੁੱਢਾ ਸਾਹਿਬ ਜੀ ਨੇ ਨਿਭਾਈ ਔਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਦੋਂ ਸੱਚੇ ਪਾਤਸ਼ਾਹ ਜੀ ਕੈਦ ਹੋਏ, ਜਦੋਂ ਸਤਿਗੁਰੂ ਦੀ ਰਿਹਾਈ ਦੀ ਗੱਲ ਆਈ ਤਾਂ ਸੱਚੇ ਪਾਤਸ਼ਾਹ ਦੇ ਕੋਲ ਦੁਖਿਆਰੇ ਰਾਜੇ ਆਏ ਸੀ। ਵੱਡੀਆਂ ਸਜ਼ਾਵਾਂ ਪਾ ਰਹੇ ਬਵੰਜਾ ਰਾਜਿਆਂ ਨੂੰ ਸੱਚੇ ਪਾਤਸ਼ਾਹ ਜੀ ਨੇ ਰਿਹਾ ਕਰਵਾਇਆ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਅੱਜ ਜਦੋਂ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਪੁਰਬ ਮਨਾ ਰਹੇ ਹਾਂ, ਉੱਥੇ ਮੈਂ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ ਹਾਂ, ਹੇ ਸੱਚੇ ਪਾਤਸ਼ਾਹ, ਤੁਸੀਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀ, ਸਾਡੇ ਵੀ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਕੈਦ ਨੇ, ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਰਿਹਾਈਆਂ ਬਖਸ਼ੋ। ਹਾਕਮ ਦੇ ਮਨ ਦੇ ਅੰਦਰ ਇਸ ਗੱਲ ਦਾ ਅਹਿਸਾਸ ਹੋਵੇ ਕਿ ਇਹ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਰਿਹਾਈ ਇਹਨਾਂ ਦਾ ਹੱਕ ਹੈ। ਜੋ ਵੀ ਕੌਮ ਦੇ ਵੱਲੋਂ ਜਾਂ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਾਰਜ ਕੀਤੇ ਜਾਂਦੇ ਨੇ, ਸਮੁੱਚੀ ਕੌਮ ਨੂੰ ਉਹਦਾ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਬੰਦੀ ਸਿੰਘ ਸਾਡੀ ਕੌਮ ਦੇ ਯੋਧੇ ਨੇ ਤੇ ਕੌਮ ਦੇ ਲਈ ਉਹ ਜੇਲ੍ਹਾਂ ਦੇ ਵਿੱਚ ਗਏ ਨੇ। ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਪੁਰਬ ਦੇ ਉੱਤੇ ਵਧਾਈ ਵੀ ਦਿੰਦਾ, ਨਾਲ ਹੀ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਸੱਚੇ ਪਾਤਸ਼ਾਹ ਜਦੋਂ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਗੁਰਿਆਈ ਦੇ ਉੱਤੇ, ਜੋ ਤੋਹਾ ਜੁਗਤ ਸਾਏ ਸ਼ਹਿ ਕਾਇਆ ਫਿਰ ਪਲਟੀਐ, ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਇੱਕ ਹੁਕਮ ਕੀਤਾ ਸੀ, ਜਬ ਹਮਰੇ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਾਸਤਰ ਸਜਾਵੋ, ਕਮਰ ਕਸਾ ਕਰ ਦੇਹੋ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਗੁਰੂ ਨੇ ਆਖਿਆ ਸੀ ਜਿਹਨੇ ਮੇਰੇ ਕੋਲ ਆਉਣਾ ਚੰਗੇ ਸ਼ਾਸਤਰ ਲੈ ਕੇ ਆਓ, ਚੰਗੇ ਘੋੜੇ ਲੈ ਕੇ ਆਓ। ਉਸ ਵੇਲੇ ਸੱਚੇ ਪਾਤਸ਼ਾਹ ਨੇ ਆਪ ਵੀ ਦੋ ਤਲਵਾਰਾਂ ਧਾਰਨ ਕੀਤੀਆਂ ਵਾ। ਅੱਜ ਵੀ ਲੋੜ ਆ ਸਿੱਖ ਸ੍ਰੀ ਸਾਹਿਬ ਨੂੰ ਕੋਲ ਰੱਖਣ, ਆਪਣੇ ਰਵਾਇਤੀ ਹਥਿਆਰ ਕੋਲ ਰੱਖਣ। ਇਹ ਗੁਰੂ ਦਾ ਹੁਕਮ ਆ ਤੇ ਗੁਰੂ ਦਾ ਹੁਕਮ ਸਾਨੂੰ ਸਾਰਿਆਂ ਨੂੰ ਮੰਨਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਾਂ ਕਰੀਏ ਕਿਉਂਕਿ ਜਨਤਾ ਦੇ ਮਨ ਦੇ ਵਿੱਚ ਕਈ ਜਿਹੜੀ ਹੈ ਡਰ ਦਾ ਮਾਹੌਲ।
ਦੇਖੋ, ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਵੀ ਬਿਲਕੁਲ ਮਨਾ ਕਰਤਾ।
ਉਹਨੂੰ ਬੋਲ। ਹੂੰ
ਦੋਨੋਂ ਸਿੰਘ ਸਾਹਿਬ ਮੌਜੂਦਾ ਤੇ ਸਾਬਕਾ ਤੇ ਹੈੱਡ ਗ੍ਰੰਥੀ, ਕਿਉਂਕਿ ਉਹ ਵੀ ਪਦਵੀ ਉਹਨਾਂ ਦੇ ਕੋਲ ਹੀ ਹੈ, ਤਿੰਨੋਂ ਜਿਹੜੀਆਂ ਵੱਡੀਆਂ ਪਦਵੀਆਂ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੇ ਕਿਹਾ ਕਿ ਸਾਡੇ ਨਾਲ ਭਾਰਤੀ ਫੌਜ ਦੀ ਕੋਈ ਗੱਲ ਨਹੀਂ ਹੋਈ।
ਬਿਲਕੁਲ।
ਐਸਜੀਪੀਸੀ ਜੇਕਰ ਸਕੱਤਰ ਅਧਿਕਾਰਤ ਹੈ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਤੀ ਕਿ ਸਾਡੇ ਗੱਲ ਹੈ ਨਹੀਂ, ਉਹਨਾਂ ਨੇ ਜਾਂਚ ਦੀ ਮੰਗ ਕੀਤੀ ਹੈ। ਹੁਣ ਜਾਂਚ ਕੌਣ ਕਰਾਏਗਾ ਤੇ ਕਿਵੇਂ ਹੋਏਗੀ ਤੇ ਕਿਹਨੂੰ ਇਹਦੀ ਸ਼ਿਕਾਇਤ ਹੋਏਗੀ?
ਹੂੰ
ਦੇਖਣ ਲਈ ਇਹ ਗੱਲ ਹੋਈ ਨਾ ਕਿ ਐਸਜੀਪੀਸੀ ਜਾਂ ਫਿਰ ਐਸਜੀਪੀਸੀ ਸਾਹਮਣੇ ਆਵੇ।
ਇਰਫਾਨ ਜੀ, ਇਹ ਵੀ ਤਾਂ ਹੈ ਐਸਜੀਪੀਸੀ ਜਿਹੜਾ ਦੁਬਾਰਾ ਫੌਜ ਦੇ ਅਧਿਕਾਰੀਆਂ ਤੋਂ ਪੁੱਛ ਵੀ ਸਕਦੀ ਹੈ ਨਾ ਵੀ ਹਾਂ, ਜਾਂ ਗੱਲਬਾਤ ਵੀ ਕਰ ਸਕਦੀ ਹੈ ਵੀ ਤੁਸੀਂ ਕਿਹੜੇ ਅਧਿਕਾਰੀ ਨੂੰ ਜਿਹੜਾ ਕਿਹਾ ਸੀ।
ਦੇਖੋ, ਐਦਾਂ ਹੈਗਾ ਜਿਹੜਾ ਨਾ ਹੁਣ ਮਾਹੌਲ ਬੜਾ ਸੈਂਸਿਟਿਵ ਚੱਲ ਰਿਹਾ, ਇਹਨਾਂ ਚੀਜ਼ਾਂ ਨੂੰ ਲੈ ਕੇ ਜੇ ਸਵਾਲ ਜਵਾਬ ਦੇ ਵਿੱਚ ਉਲਝ ਗਏ, ਭਾਰਤੀ ਫੌਜ, ਆਪਾਂ ਪਹਿਲਾਂ ਦੇਖਿਆ ਕਿ ਭਾਰਤੀ ਫੌਜ ਨਿਕਲ ਹੀ ਨਿਕਲੀ, ਕੇਂਦਰ ਸਰਕਾਰ ਦੀਆਂ ਵੱਖ-ਵੱਖ ਏਜੰਸੀਆਂ, ਚਾਹੇ ਉਹਦੇ 'ਚ ਆਈਬੀ ਹੈ, ਇੰਟੈਲੀਜੈਂਸ ਆ, ਐਨਆਈਏ ਆ, ਚਾਹੇ ਗ੍ਰਹਿ ਮੰਤਰਾਲਾ, ਉਹ ਬੜਾ ਇਸ ਸੈਂਸਿਟਿਵ ਮਾਹੌਲ ਦੇ ਵਿੱਚ ਸਖਤੀ ਵਰਤ ਰਿਹਾ।
ਹੂੰ ਹਾਂ ਬਿਲਕੁਲ, ਹਾਂ ਬਿਲਕੁਲ, ਹਾਂ, ਜਿਵੇਂ ਅੱਜ ਵੀ ਜਿਹੜਾ ਤੁਸੀਂ ਜ਼ਿਕਰ ਕਰ
ਆਪਾਂ ਇੱਕ ਇਹ ਦੇਖ ਰਿਹਾ ਕਿ ਉਹਦੇ 'ਚ ਯੂਟਿਊਬਰਾਂ ਤੇ ਸਖਤੀ ਵਰਤੀ ਜਾ ਰਹੀ ਹੈ, ਠੀਕ ਹੈ।
ਹਾਂ
ਕਈ ਯੂਟਿਊਬਰ ਨੇ ਜਿਹੜੇ ਉਹ ਅਰੈਸਟ ਕੀਤੇ ਆ, ਖਾਸ ਕਰਕੇ ਜਿਨ੍ਹਾਂ ਦੇ ਪਾਕਿਸਤਾਨ ਦੇ ਵਿੱਚ ਗੱਲਬਾਤ ਹੋਈ ਹੈ ਜਾਂ ਪਾਕਿਸਤਾਨ ਦੇ ਜਿਹੜੇ ਟਰੈਵਲ ਜ਼ਿਆਦਾ ਕਰਦੇ ਸੀਗੇ ਪਾਕਿਸਤਾਨ ਦੇ ਵਿੱਚ ਜਾ ਕੇ, ਉਹਨਾਂ ਤੇ ਸਖਤੀ ਕੀਤੀ ਜਾ ਰਹੀ ਹੈ। ਤਾਂ ਹੁਣ ਫਿਰ
ਇੱਕ ਅੱਜ ਵੀ ਕੋਈ ਅੰਕੜਾ ਆਇਆ ਕਿੰਨੇ ਕੁ ਯੂਟਿਊਬਰ ਨੇ ਜਿਹੜਾ ਜਿਨ੍ਹਾਂ ਤੇ ਸਖਤੀ ਕੀਤੀ?
ਨਹੀਂ, ਉਹ ਅਜੇ ਕੋਈ ਪ੍ਰੋਪਰ ਸਾਹਮਣੇ ਨਹੀਂ ਆਇਆ ਵੀ ਕਿੰਨੇ ਕੁ ਹੈਗੇ, ਕਿੰਨੇ ਕੁ ਨਹੀਂ। ਔਰ ਦੂਜੀ ਗੱਲ, ਕੇਂਦਰ ਸਰਕਾਰ ਦੇ ਮੰਤਰਾਲੇ ਨੇ ਇਹ ਵੀ ਆਰਡਰ ਕੀਤੇ ਹੋਏ ਨੇ ਖਾਸ ਕਰਕੇ ਕਿ ਕੋਈ ਵੀ ਵਿਅਕਤੀ ਭਾਰਤੀ ਫੌਜ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਜਨਤਕ ਨਾ ਕਰੇ, ਠੀਕ ਹੈ, ਉਹਦੇ ਤੇ ਵੀ ਪਰਚਾ ਤੁਹਾਡੇ ਤੇ ਜੇਕਰ ਤੁਸੀਂ ਉਹ ਕਰੋਗੇ।
ਹੂੰ ਓਕੇ,
ਤਾਂ ਇਹ ਬੜੇ ਸੈਂਸਿਟਿਵ ਮਾਹੌਲ ਆ, ਇਸ ਕਰਕੇ ਭਾਰਤੀ ਫੌਜ ਨਾਲ ਬਿਆਨਬਾਜ਼ੀ ਕਰਨ ਲਈ ਜਾਂ ਭਾਰਤੀ ਫੌਜ ਨਾਲ ਲੈਟਰ ਲਿਖ ਦਿਓ ਜਵਾਬ ਲੈ ਲਓ, ਲਿਖ ਦਿਓ ਜਵਾਬ ਦੇ, ਉਹਦੇ ਨਾਲੋਂ ਮੈਨੂੰ ਇਹ ਲੱਗਦਾ ਕਿ ਭਾਰਤੀ ਫੌਜ, ਦੇਖੋ ਸੁਣ ਸਾਰੇ ਕੁਝ ਰਹੇ ਆ, ਜੋ ਭਾਰਤੀ ਫੌਜ ਨੇ ਕਿਹਾ ਉਹ ਸਾਰੇ ਲੋਕਾਂ ਨੇ ਸੁਣਿਆ, ਪੂਰੀ ਜਨਤਾ ਦੇ ਸਾਹਮਣੇ ਆ, ਐਸਜੀਪੀਸੀ, ਸ੍ਰੀ ਅਕਾਲ ਤਖਤ ਸਾਹਿਬ, ਸਾਰੀਆਂ ਪਾਰਟੀਆਂ ਸੁਣ ਰਹੀਆਂ।
ਹਾਂ ਬਿਲਕੁਲ, ਹਾਂ ਬਿਲਕੁਲ, ਹੂੰ
ਜੋ ਕੁਝ ਐਸਜੀਪੀਸੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਮੌਜੂਦਾ ਜਥੇਦਾਰ ਨੇ ਕਿਹਾ ਜਾਂ ਜੋ ਜਿਹੜੀਆਂ ਪਾਰਟੀਆਂ ਕਹਿ ਰਹੀਆਂ, ਉਹ ਭਾਰਤੀ ਫੌਜ ਵੀ ਸੁਣ ਰਹੀ ਹੈ, ਵੱਖ-ਵੱਖ ਏਜੰਸੀਆਂ ਵੀ ਸੁਣ ਰਹੀਆਂ, ਉਹ ਗੱਲ ਜਿਹੜੀ ਉਹਨਾਂ ਦੇ ਕੰਨਾਂ ਤੱਕ ਪੈ ਰਹੀ ਹੈ।
ਹੂੰ
ਮੈਨੂੰ ਲੱਗਦਾ ਕਿ ਇਸ ਮਸਲੇ ਤੇ ਭਾਰਤੀ ਫੌਜ ਨੂੰ ਆਪਣੇ ਆਪ ਇੱਕ ਵੱਖਰੇ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਉਹਦੀ ਜਿਹੜੀ ਜਾਣਕਾਰੀ ਹੈ ਪ੍ਰੋਪਰ ਦੇਣੀ ਚਾਹੀਦੀ ਹੈ।
ਉਹਦੀ ਜਾਣਕਾਰੀ ਕਲੀਅਰ ਹੈ।
ਔਰ ਇਹ ਵੀ ਕਹਿਣਾ ਚਾਹੀਦਾ ਮੀਡੀਆ ਨੂੰ ਕਿ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਸ੍ਰੀ ਦਰਬਾਰ ਸਾਹਿਬ ਤੇ ਹਮਲੇ ਸੰਬੰਧੀ ਜੇਕਰ ਕਿਸੇ ਦਾ ਕੋਈ ਸਵਾਲ ਹੈ ਤਾਂ ਉਹ ਸਵਾਲ ਕਰ ਸਕਦਾ, ਤਾਂ ਕਿ ਲੋਕਾਂ ਦੇ ਸਾਹਮਣੇ ਆਵੇ ਵੀ ਵਾਕਈ ਭਾਰਤੀ ਫੌਜ ਨੇ ਆਪਣਾ ਪੱਖ ਦਿੱਤਾ, ਜਿਹੜੀ ਗੱਲ ਆ ਗਈ ਉਹਨਾਂ ਨਾਲ ਗੱਲ ਹੋਈ।
ਹੂੰ
ਹੁਣ ਜਾਂ ਤਾਂ ਗੱਲ ਫੋਨ ਤੇ ਹੋਈ ਹੈ, ਆਫ the record ਗੱਲ ਹੋ ਗਈ ਫੋਨ ਤੇ, ਹੁਣ ਉਹਦਾ ਤਾਂ ਕੋਈ ਰਿਕਾਰਡ ਹੈ ਨਹੀਂ, ਠੀਕ ਹੈ।
ਹਾਂ ਬਿਲਕੁਲ, ਨੋਟ ਕਰਨੀ
ਇੱਕੋ ਹੀ ਹੋ ਸਕਦਾ ਕਿ ਅਸੀਂ ਦੇਖੋ ਜੀ ਇਹ ਫੋਨ ਇੰਨੇ ਵਜੇ ਕੀਤਾ, ਹੁਣ ਉਸ ਫੋਨ ਇੰਨੇ ਵਜੇ ਕੀਤਾ ਤਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਿੰਘ ਸਾਹਿਬ ਉਹ ਤੇ ਗੱਲ ਮੰਨ ਰਹੇ ਆ ਕਿ ਸਾਡੇ ਨਾਲ ਗੱਲ ਹੋਈ ਹੈ, ਪਰ ਬਲੈਕ ਬਲੈਕ ਆਊਟ ਦੇ ਵਿੱਚ ਸਹਿਯੋਗ ਦੇਣ ਦੀ ਗੱਲ ਹੋਈ, ਗੱਲ ਹੋਈ ਹੈ, ਸਹਿਯੋਗ ਦੇਣ ਦੀ ਗੱਲ ਹੋਈ ਹੈ, ਉਹ ਸਹਿਯੋਗ ਅਸੀਂ ਦਿੱਤਾ।
ਬਲੈਕ ਆਊਟ ਦੀ ਗੱਲ ਵੀ ਹੋਈ, ਗੱਲ ਹੋਈ ਆ ਮਤਲਬ। ਹਾਂ ਹੂੰ
ਹੁਣ ਜਿਹੜੀ ਗੱਲ ਆ ਗਈ ਕਿ ਅੰਦਰ ਜਿਹੜੀਆਂ ਏਅਰ ਗਨਾਂ ਜਾਂ ਜਿਹੜੀਆਂ ਵੀ ਹੈਗੀਆਂ ਉਸ ਸਿਸਟਮ ਉਹਨੂੰ ਲੈ ਕੇ, ਤਾਂ ਉਹ ਮੈਨੂੰ ਲੱਗਦਾ ਭਾਰਤੀ ਫੌਜ ਨੂੰ ਕਿਤੇ ਨਾ ਕਿਤੇ ਉਹ ਚੀਜ਼ ਜਨਤਕ ਕਰ ਦੇਣੀ ਚਾਹੀਦੀ ਹੈ, ਤਾਂ ਕਿ ਸਿੱਖ ਕੌਮ ਦੇ ਅੰਦਰ, ਲੋਕਾਂ ਦੇ ਅੰਦਰ, ਸ਼ਰਧਾਲੂਆਂ ਦੇ ਅੰਦਰ ਜਿਹੜੀ ਦੁਵਿਧਾ ਬਣੀ ਹੋਈ ਆ, ਉਹ ਦੁਵਿਧਾ ਜਿਹੜੀ ਬਣੀ ਨਹੀਂ ਰਹਿਣੀ ਚਾਹੀਦੀ।
ਹਾਂ ਦੁਬਿਧਾ ਜੀ,
ਉਹ ਬਿਲਕੁਲ ਕਲੀਅਰ ਤੇ ਸਾਫ਼ ਜਿਹੜਾ ਹੈਗਾ ਭਾਰਤੀ ਫੌਜ ਨੂੰ ਖੁਦ ਹੀ ਕਰ ਦੇਣਾ ਚਾਹੀਦਾ, ਤਾਂ ਕਿ ਉਸ ਤੋਂ ਪਹਿਲਾਂ ਐਸਜੀਪੀਸੀ ਆ ਜਾਂ ਸ੍ਰੀ ਅਕਾਲ ਤਖਤ ਸਾਹਿਬ ਵਾਲਿਆਂ ਨੇ ਕੋਈ ਹੋਰ, ਹਾਂ ਬਿਲਕੁਲ ਸ਼ਾਂਤ, ਤੇ ਉਹਨਾਂ ਉਸ ਤੋਂ ਪਹਿਲਾਂ ਅਗਲਾ ਕੋਈ ਕੋਰਟ ਜਾਵੇ, ਸੁਪਰੀਮ ਕੋਰਟ ਜਾਵੇ ਜਾਂ ਭਾਰਤੀ ਫੌਜ ਨੂੰ ਹੀ ਕੋਈ ਲੈਟਰ ਜਾਂ ਇਦਾਂ ਦੀ ਲੈਟਰ ਆ ਗਿਆ ਚਲਾ ਗਿਆ, ਆ ਗਿਆ ਚਲਾ ਗਿਆ, ਤਾਂ ਭਾਰਤੀ ਫੌਜ ਨੂੰ ਖੁਦ ਹੀ ਇਸ ਤੇ ਜਿਹੜਾ ਹੈਗਾ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਹੈ ਕਿ ਮਸਲਾ ਆਖਰ ਹੈ ਕੀ ਹੈ, ਕਿੰਨੇ ਵਜੇ ਕਿਹਦੇ ਨਾਲ ਗੱਲ ਹੋਈ, ਕਿਸ ਵਿਸ਼ੇ ਤੇ ਹੋਈ, ਉਹਦਾ ਕੋਈ ਸਬੂਤ ਹੈਗਾ ਤਾਂ ਉਹ ਵੀ ਮੈਨੂੰ ਲੱਗਦਾ ਜਨਤਕ ਜਿਹੜਾ ਕਰ ਦੇਣਾ ਚਾਹੀਦਾ।
ਹਾਂ ਜਿਹੜਾ ਰਾਜਨੀਤਿਕ ਪਾਰਟੀ ਦੇ ਲੀਡਰ ਵੀ ਬਿਆਨ ਦੇ ਰਹੇ ਉਹ ਵੀ ਸ਼ਾਂਤ ਹੋ ਜਾਣਗੇ। ਬਿਲਕੁਲ ਠੀਕ ਹੈ ਰਫਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅੱਜ ਅੱਜ ਖਾਸ ਤੌਰ ਤੇ ਜੋ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਅੱਜ ਬਿਆਨ ਦਿੱਤਾ ਗਿਆ ਹੈ, ਕਿਉਂਕਿ ਬੀਤੇ ਦਿਨੀ ਭਾਰਤੀ ਫੌਜ ਵੱਲੋਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਵਾਕਿਆ ਹੋਇਆ ਸੀ ਉਸ ਨੂੰ ਜਿਹੜਾ ਉਹਨਾਂ ਨੇ ਕੰਟਰੋਲ ਕੀਤਾ, ਤਾਂ ਉਹਦੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ। ਤੇ ਅੱਗੇ ਕੀ ਪ੍ਰੋਸੈਸ ਹੋਵੇਗਾ, ਕਿ ਅੱਗੇ ਜਾਂਚ ਹੋਵੇਗੀ ਜਾਂ ਫਿਰ ਵਾਕਈ ਜਾਂ ਫੌਜ ਦੇ ਅਧਿਕਾਰੀ ਇਸ ਦੀ ਜਿਹੜੀ ਪੁਸ਼ਟੀ ਕਰਨਗੇ ਜਾਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕਰਨਗੇ। ਜੇਕਰ ਉਹ ਜਾਣਕਾਰੀ ਸਾਂਝੀ ਕਰਨਗੇ ਤਾਂ ਮੁੜ ਦੁਬਾਰਾ Bolda Punjab ਦੇ ਵਿੱਚ ਉਹ ਸੰਖੇਪ ਰੂਪ ਦੇ ਵਿੱਚ ਦਿਖਾਈ ਜਾਵੇਗੀ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.